barseem ਦੀਆਂ ਮੁੱਖ ਰੂਪ ਦੇ ਵਿੱਚ ਤਿੰਨ ਕਿਸਮਾਂ ਮੰਨ ਲਈਆਂ ਜਾਂਦੀਆਂ। ਇਹਨੂੰ ਛਿੱਟਾ ਦੇ ਕੇ ਬੀਜਦੇ ਨੇ, ਇਸੇ ਕਰਕੇ ਇਹਨੂੰ Chataala ਕਿਹਾ ਗਿਆ, ਛਟਾਲੇ ਤੋਂ ਇਹ Chataala. ਸਾਰਾ ਸਾਲ ਬਹੁਤ ਅਸੀਮ ਚਾਰਾ, ਜਾਣੀ ਬਹੁਤ ਸਾਰਾ ਚਾਰਾ ਦਿੰਦੀ ਹੈ ਨਾ, ਤੋਂ barseem ਇਹਦਾ ਨਾਮ ਇੱਥੋਂ ਪਿਆ। 750 ਗ੍ਰਾਮ ਬੀਜ ਤੁਸੀਂ barseem ਦਾ ਪਾਵੋ। ਇਸ ਚਾਰੇ ਨੂੰ ਵੀ ਆਪਾਂ ਰਲਾ ਕੇ ਬੀਜਣਾ ਹੈ। ਮੂਲੀ, ਸ਼ਲਗਮ, ਗਾਜਰ, ਮੇਥੀ, ਮੇਥੇ, ਧਨੀਆ, ਹਾਲੋਂ, ਤਾਰਾ ਮੀਰਾ, ਅਲਸੀ, ਸਰੋਂ, ਤੋਰੀਆ ਸਰੋਂ, ਪਾਲਕ, ਸੋਏ ਤੇ ਸੌਂਫ। ਚਾਰੇ ਦੇ ਵਿੱਚ ਪ੍ਰੋਟੀਨ ਦੀ ਮਾਤਰਾ 18 ਤੋਂ 22% ਤੱਕ ਹੁੰਦੀ ਹੈ। ਵਿਟਾਮਿਨ ਸੀ, ਡੀ ਤੇ ਈ ਭਰਪੂਰ ਮਾਤਰਾ 'ਚ ਹੁੰਦੇ ਆ। ਜਿਸ ਚਾਰੇ ਦੇ ਬਾਰੇ ਸਾਨੂੰ ਸਭ ਤੋਂ ਵੱਧ ਮੈਸੇਜ ਆਏ ਸੀਗੇ ਤੇ ਸਾਨੂੰ ਕਮੈਂਟਸ ਆਏ ਸੀਗੇ ਕਿ ਤੁਸੀਂ ਉਹਦੇ ਬਾਰੇ ਵੀਡੀਓ ਬਣਾਓ, ਅੱਜ ਆਪਾਂ ਲੱਗੇ ਆ ਉਹਦੇ ਤੇ ਵੀਡੀਓ ਬਣਾਉਣ। ਤੇ ਉਹ ਚਾਰਾ ਹੈਗਾ ਆ ਜੀ barseem. Barseem ਦੀਆਂ ਮੁੱਖ ਰੂਪ ਦੇ ਵਿੱਚ ਤਿੰਨ ਕਿਸਮਾਂ ਮੰਨ ਲਈਆਂ ਜਾਂਦੀਆਂ। ਨੰਬਰ 1 ਲੂਸਣ, ਨੰਬਰ 2 barseem ਜਾਂ Chataala ਜਾਂ Chataala ਕਹਿ ਦਿੰਦੇ ਆ। ਦੁਆਬੇ ਵਾਲੇ ਸਾਡੇ ਅਸਲ 'ਚ ਇਹਨੂੰ Chataala ਬੋਲ ਦਿੰਦੇ ਆ, ਤਾਂ ਕਰਕੇ ਇਹਦਾ ਇਹ ਨਾਮ ਆ। ਤੀਸਰਾ ਭੂਕਲ Chataala ਵੀ ਕਹਿ ਦਿੰਦੇ ਆ। ਭੂਕਲ ਉਹਨੂੰ ਤਾਂ ਕਰਕੇ ਕਹਿੰਦੇ ਆ ਵੀ ਉਹਦੀ ਜਿਹੜੀ ਤਣਾ ਹੁੰਦਾ ਨਾ ਪੌਦੇ ਦਾ, ਉਹ ਬਿਲਕੁਲ ਪੋਲਾ ਹੁੰਦਾ, ਵਿੱਚੋਂ ਭੂਕ ਵਰਗਾ ਹੁੰਦਾ ਆ, ਤਾਂ ਕਰਕੇ ਉਹਨੂੰ ਭੂਕਲ Chataala ਕਹਿ ਦਿੱਤਾ ਜਾਂਦਾ। ਦੁਆਬੇ ਦੇ ਵਿੱਚ barseem ਨੂੰ Chataala ਜਾਂ Chataala ਕਹਿ ਦਿੱਤਾ ਜਾਂਦਾ ਆ। ਉਹਦਾ ਕਾਰਨ ਮੁੱਖ ਰੂਪ 'ਚ ਇਹ ਹੀ ਹੁੰਦਾ ਆ ਕਿ ਇਹਨੂੰ ਛਿੱਟਾ ਦੇ ਕੇ ਬੀਜਦੇ ਨੇ, ਇਸੇ ਕਰਕੇ ਇਹਨੂੰ Chataala ਕਿਹਾ ਗਿਆ, ਛਟਾਲੇ ਤੋਂ ਇਹ Chataala, ਸੋ ਇਸ ਤਰ੍ਹਾਂ ਇਹਦਾ ਨਾਮ ਬਣ ਗਿਆ। barseem ਤਾਂ ਕਿਹਾ ਜਾਂਦਾ ਆ ਕਿਉਂਕਿ ਅਸਲ ਦੇ ਵਿੱਚ ਇਹ ਸਾਰਾ ਸਾਲ ਬਹੁਤ ਅਸੀਮ ਚਾਰਾ, ਜਾਣੀ ਬਹੁਤ ਸਾਰਾ ਚਾਰਾ ਦਿੰਦੀ ਹੈ ਨਾ, ਤੋਂ barseem ਇਹਦਾ ਨਾਮ ਇੱਥੋਂ ਪਿਆ ਸੀਗਾ। ਕਈ ਥਾਵਾਂ ਦੇ ਉੱਤੇ ਇਹਨੂੰ ਬਰਸੀਨ ਵੀ ਕਹਿ ਦਿੱਤਾ ਜਾਂਦਾ ਹੈ, ਤੋਂ barseem ਤੋਂ ਬਰਸੀਨ ਹੋ ਗਿਆ। ਕਿ ਇਸ barseem ਨੂੰ Green Gold ਦੇ ਨਾਮ ਨਾਲ ਜਾਣਿਆ ਜਾਂਦਾ ਆ। ਉਹਦਾ ਕਾਰਨ ਇਹੀ ਆ ਕਿ ਇਹ ਬਹੁਤ ਹੀ ਮਹੱਤਵਪੂਰਨ ਚਾਰਾ ਆ ਪਸ਼ੂਆਂ ਦੇ ਲਈ, ਤਾਂ ਹੀ ਕਰਕੇ ਇਹਦਾ ਨਾਮ Green Gold ਪਿਆ ਆ। ਲੂਸਣ ਦਾ ਇਹ ਧਿਆਨ ਰੱਖਿਓ ਕਿ ਇਹ ਬਹੁਤ ਘੱਟ ਬੀਜਿਆ ਜਾਂਦਾ। ਕਾਰਨ ਉਹਦਾ ਇਹੀ ਹੁੰਦਾ ਕਿ ਲੂਸਣ ਬਹੁਤ ਘੱਟ ਪਾਇਆ ਜਾਂਦਾ ਆ ਪਸ਼ੂਆਂ ਨੂੰ, ਬਹੁਤ ਜ਼ਿਆਦਾ ਨਹੀਂ ਪਾਉਂਦੇ ਹੈਗੇ, ਲਗਾਤਾਰ ਤਾਂ ਬਿਲਕੁਲ ਵੀ ਨਹੀਂ ਪਾਇਆ ਜਾਂਦਾ ਤੇ ਸੂਣ ਵਾਲੇ ਪਸ਼ੂਆਂ ਨੂੰ ਵੀ ਇਹ ਨਹੀਂ ਪਾਇਆ ਜਾਂਦਾ ਬਹੁਤ ਜ਼ਿਆਦਾ। ਇਸ ਕਰਕੇ ਇਹ ਲੂਸਣ ਦੀ ਵੀਡੀਓ ਨਾ ਸਮਝਿਓ, ਲੂਸਣ ਤੇ ਆਪਾਂ ਵੱਖਰੀ ਵੀਡੀਓ ਬਣਾਵਾਂਗੇ, ਪਰ ਇਸ ਵੀਡੀਓ ਦੇ ਵਿੱਚ barseem ਜਾਂ ਭੂਕਲ Chataala ਜਿਹੜਾ ਆ, ਜਿਹੜਾ ਆਮ ਬੀਜਿਆ ਜਾਂਦਾ, ਉਹ ਰੱਖਿਓ। ਉਹ ਫਿਰ ਆਪਾਂ ਅੱਗੇ ਵੱਖਰੀ ਵੀਡੀਓ ਪਾਉਣੇ ਆ ਲੂਸਣ ਦੇ ਬਾਰੇ। barseem ਨੂੰ ਬੀਜਣ ਦਾ ਜਿਹੜਾ ਸਮਾਂ ਆ ਜੀ, ਆਮ ਤੌਰ ਦੇ ਉੱਤੇ ਸਾਡੇ ਬਹੁਤ ਥਾਵਾਂ ਨੇ ਪੰਜਾਬ ਦੇ ਵਿੱਚ ਜਿੱਥੇ barseem ਨੂੰ ਅਸੀਂ 2 ਅਕਤੂਬਰ ਨੂੰ ਬੀਜ ਦਿੰਦੇ ਆ। ਰਵਾਇਤੀ ਤੌਰ ਦੇ ਉੱਤੇ 2 ਅਕਤੂਬਰ ਨੂੰ ਇਹਨੂੰ ਬੀਜ ਲਿਆ ਜਾਂਦਾ ਆ, ਇੱਕ ਪਰੰਪਰਾ ਜੀ ਚੱਲੀ ਆਉਂਦੀ ਆ। ਪਰ ਅਸਲ ਦੇ ਵਿੱਚ ਇਹ ਸਤੰਬਰ ਦੇ ਅਖੀਰ, ਜਾਣੀ ਕਿ ਇਹਨਾਂ ਦਿਨਾਂ ਦੇ ਵਿੱਚ ਇੱਥੋਂ ਲੈ ਕੇ ਇਹਨੂੰ ਸਾਰਾ ਅਕਤੂਬਰ ਅਤੇ ਕੁਛ ਦਿਨ ਤੁਸੀਂ ਨਵੰਬਰ ਦੇ ਵੀ ਬੀਜ ਸਕਦੇ ਆ। ਇਹ ਇਹਦਾ ਬੈਸਟ ਟਾਈਮ ਮੰਨਿਆ ਜਾਂਦਾ। barseem ਨੂੰ ਜਿਹੜਾ ਬੀਜਣ ਦਾ ਕੋਈ ਪੱਕਾ ਇੱਦਾਂ ਟਾਈਮ ਨਹੀਂ ਹੈਗਾ, ਫਿਕਸ ਟਾਈਮ ਨਹੀਂ ਹੈਗਾ, ਇਲਾਕਿਆਂ ਦੇ ਹਿਸਾਬ ਨਾਲ ਉਰੇ ਪਰੇ ਹੋ ਸਕਦਾ ਹੈ। ਹਜੇ ਧੁੱਪ ਦਾ ਸੇਕ ਬਹੁਤ ਆ, ਧੁੱਪਾਂ ਦੇ ਵਿੱਚ ਖੜਨਾ ਹਜੇ ਮੁਸ਼ਕਲ ਲੱਗ ਰਿਹਾ, ਤੋ ਇੰਨੀ ਜ਼ਿਆਦਾ ਗਰਮੀ ਜਿਹੜੀ ਆ ਉਹਦੇ ਵਿੱਚ barseem ਨੂੰ ਬੀਜਣਾ ਠੀਕ ਨਹੀਂ ਹੈਗਾ। ਇੰਨਾ ਜ਼ਿਆਦਾ ਐਡਵਾਂਸ ਇੰਨੀ ਗਰਮੀ ਜਦੋਂ ਤੁਸੀਂ ਬੀਜ ਦਿੱਤਾ ਤਾਂ ਉਹਦੇ ਵਿੱਚ ਐਟਸੈਟ ਵੀ ਜਿਹੜੀ ਆ ਉਹ ਜ਼ਿਆਦਾ ਉੱਗ ਸਕਦੀ ਆ। ਇਹ ਮੇਰਾ ਡਰ ਆ ਇੱਕ, ਮਤਲਬ ਮੈਂ ਹੋ ਸਕਦਾ ਗਲਤ ਵੀ ਹੋਵਾਂ, ਇਹ ਨੋਟ ਰੱਖ ਲੈਣਾ ਥੋੜ੍ਹਾ ਜਿਹਾ। ਹਾਂ, ਤੋ ਇਸ ਕਰਕੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਸਤੰਬਰ ਦੇ ਅਖੀਰਲੇ ਹਫ਼ਤੇ ਭਾਵੇਂ barseem ਬੀਜ ਲਿਆ ਜਾਂਦਾ, ਪਰ ਸਾਡੀ ਸਲਾਹ ਆ ਕਿ ਹਜੇ ਤੁਸੀਂ ਨਾ ਬੀਜੋ, ਇਹਨੂੰ ਅਕਤੂਬਰ ਦੇ ਪਹਿਲੇ ਹਫ਼ਤੇ ਬੀਜ ਲੈਣਾ, ਤਾਂ ਕਿ ਉਦੋਂ ਤੱਕ ਬਹੁਤ ਸੋਹਣਾ ਮੌਸਮ ਜਿਹੜਾ ਆ ਉਹ ਬਦਲ ਜਾਊਗਾ। ਕੁਛ ਇਲਾਕੇ ਹੋਣਗੇ ਪੰਜਾਬ ਦੇ, ਜਿੱਦਾਂ ਹੁਣ ਸਾਡਾ ਹੁਸ਼ਿਆਰਪੁਰ ਹੈਗਾ ਕੰਢੀ ਏਰੀਆ ਹਨਾ, ਇਹਦੇ ਏਰੀਏ ਦੇ ਵਿੱਚ ਜਿੱਥੇ ਮੌਸਮ ਠੀਕ ਆ, ਹੁਣ ਇੰਨੀ ਗਰਮੀ ਜਿੱਥੇ ਨਹੀਂ ਪੈ ਰਹੀ, ਉਹ ਮੇਰੇ ਹਿਸਾਬ ਨਾਲ ਸ਼ਾਇਦ ਜੇ ਉਹ ਬੀਜ ਵੀ ਲੈਣ ਤਾਂ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਜਿੱਥੇ ਹਜੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਉਹ ਇਹਦਾ ਪਰਹੇਜ਼ ਕਰਨ। ਜਿੱਥੋਂ ਤੱਕ ਬੀਜ ਦੀ ਤਿਆਰੀ ਦੀ ਗੱਲ ਆ ਦੋਸਤੋ, ਅਸੀਂ ਕੋਈ ਵੀ ਖਾਦ ਵਗੈਰਾ ਜਾਂ ਕੋਈ ਵੀ ਤੁਹਾਨੂੰ ਦਵਾਈ ਪਾਉਣ ਦੀ ਸਲਾਹ ਨਹੀਂ ਨਿੱਜੀ ਤੌਰ 'ਤੇ ਦਿੰਦੇ। ਤੁਸੀਂ ਦੇਸੀ ਰੂੜੀ ਪਾ ਕੇ ਆਪਣੀ ਜ਼ਮੀਨ ਨੂੰ ਤਿਆਰ ਕਰ ਸਕਦੇ ਆ। ਵਧੀਆ ਢੇਰ ਹੋਣਾ ਚਾਹੀਦਾ ਆ, ਪੂਰੀ ਤਰ੍ਹਾਂ ਗਲਿਆ ਹੋਇਆ। ਅੱਗੇ ਆਪਾਂ ਗੱਲ ਕਰਨੀ ਆ ਬਿਜਾਈ ਦੇ ਤਰੀਕੇ ਦੀ। ਬਹੁਤ ਹੀ ਸੌਖਾ ਤਰੀਕਾ ਜੋ ਸਾਡੇ ਬਜ਼ੁਰਗ ਵਰਤਦੇ ਸੀਗੇ, ਜਿਹਦੇ ਕਰਕੇ ਨਾਮ ਇਹਦਾ Chataala ਪੈਂਦਾ ਆ, ਉਹ ਹੈਗਾ ਛਿੱਟਾ ਦੇ ਕੇ ਬੀਜਣਾ। ਜ਼ਮੀਨ ਦੀ ਤਿਆਰੀ ਹੋਈ ਹੋਵੇ, ਚੰਗੀ ਤਰ੍ਹਾਂ ਪਾਣੀ ਲਾ ਦਿਓ, ਖੜ੍ਹੇ ਪਾਣੀ ਦੇ ਵਿੱਚ ਤੁਸੀਂ ਛਿੱਟਾ ਦੇ ਦਿਓ। ਛਿੱਟਾ ਦੇ ਦੇਣਾ ਸਭ ਤੋਂ ਵਧੀਆ ਤਰੀਕਾ ਮੰਨਿਆ ਜਾਂਦਾ। ਉਸ ਤੋਂ ਬਾਅਦ ਇੱਕ ਛਾਪਾ ਲੈ ਕੇ ਵਧੀਆ ਜਿਹਾ ਤੁਸੀਂ ਸਾਰੇ ਕਿਆਰੇ ਦੇ ਵਿੱਚ ਜਾਂ ਜਿੱਥੇ ਵੀ barseem ਬੀਜਿਆ, ਛਿੱਟਾ ਦੇਣ ਤੋਂ ਬਾਅਦ ਤੁਸੀਂ ਉਹ ਫੇਰ ਦਿਓ ਤਾਂ ਕਿ ਬੀਜ ਚੰਗੀ ਤਰ੍ਹਾਂ ਜਿਹੜਾ ਆ ਉਹ ਖੇਤ ਦੇ ਵਿੱਚ ਰਲ ਜਾਵੇ। ਇਹੀ ਤਰੀਕਾ ਬਜ਼ੁਰਗਾਂ ਦਾ ਸੀ, ਇਹੀ ਤਰੀਕਾ ਉਹ ਸਭ ਤੋਂ ਸੌਖਾ ਸਮਝਦੇ ਸੀਗੇ। ਬੀਜ ਦੀ ਮਾਤਰਾ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਆਪਾਂ ਇੱਕ ਕਨਾਲ ਦਾ ਹਿਸਾਬ ਲਾਉਣ ਲੱਗੇ ਹਾਂ। ਇੱਕ ਕਨਾਲ ਦੇ ਵਿੱਚ ਤੁਸੀਂ 750 ਗ੍ਰਾਮ ਬੀਜ barseem ਦਾ ਪਾਉਣਾ। ਘੱਟ ਵੀ ਪਾ ਸਕਦੇ ਆ ਤੁਹਾਨੂੰ ਲੱਗੇ ਤਾਂ, ਵੈਸੇ 500 ਗ੍ਰਾਮ ਯਾਨੀ ਕਿ ਅੱਧਾ ਕੁ ਕਿੱਲੋ ਵੀ ਠੀਕ ਹੁੰਦਾ, ਪਰ ਕਈ ਵਾਰੀ ਬੀਜ ਜਿਹੜੇ ਨੇ ਉਹ ਜਰਮੀਨੇਟ ਨਹੀਂ ਹੁੰਦੇ ਹੈ। ਇਸ ਕਰਕੇ ਅਸੀਂ ਸਲਾਹ ਇਹ ਦਿੰਦੇ ਹਾਂ ਥੋੜ੍ਹਾ ਜਿਹਾ ਬੀਜ ਵੱਧ ਰੱਖੋ। ਜੇ ਇਸ ਤੋਂ ਵੀ ਵੱਧ ਤੁਸੀਂ ਪਾਉਣਾ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਉਹ ਗੱਲ ਹੈ ਕਿ ਤੁਹਾਡਾ ਜੋ ਤਜਰਬਾ ਹੈਗਾ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਇਹ ਇਲਾਕੇ ਇਲਾਕੇ ਦੇ ਹਿਸਾਬ ਨਾਲ, ਬਾਕੀ ਆਪਣੇ ਜਿੱਦਾਂ ਤੁਸੀਂ ਖੇਤੀ ਕਰਦੇ ਉਹਦੇ ਹਿਸਾਬ ਨਾਲ ਤੁਹਾਨੂੰ ਜਿੱਦਾਂ ਠੀਕ ਲੱਗੇ ਉੱਦਾਂ ਆ। ਇਹ ਕੋਈ ਸਟੈਂਡਰਡ ਪੈਮਾਨਾ ਨਹੀਂ ਅਸੀਂ ਦੱਸ ਰਹੇ, ਅਸੀਂ ਸਿਰਫ ਇੱਕ ਆਈਡੀਆ ਦੱਸ ਰਹੇ। ਸਾਡੇ ਹਿਸਾਬ ਨਾਲ 750 ਗ੍ਰਾਮ ਬੀਜ ਤੁਸੀਂ barseem ਦਾ ਪਾਵੋ। ਤੇ ਹਾਂ, ਇਸ ਚਾਰੇ ਨੂੰ ਵੀ ਆਪਾਂ ਰਲਾ ਕੇ ਬੀਜਣਾ ਆ। ਤੇ ਹੁਣ ਨੋਟ ਕਰੋ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਰਲਣੀਆਂ ਨੇ। ਮੂਲੀ, ਸ਼ਲਗਮ, ਗਾਜਰ, ਮੇਥੀ, ਮੇਥੇ, ਧਨੀਆ, ਹਾਲੋਂ, ਤਾਰਾ ਮੀਰਾ, ਅਲਸੀ, ਸਰੋਂ, ਤੋਰੀਆ ਸਰੋਂ, ਪਾਲਕ, ਸੋਏ ਤੇ ਸੌਂਫ। ਸੋਏ ਜਾਣੀ ਕਿ ਕੌੜੀ ਸੌਂਫ ਜਿਹਨੂੰ ਕਹਿ ਦਿੰਦੇ ਆ। ਤਕਰੀਬਨ 14 ਤੋਂ 15 ਬੀਜ ਹੋ ਗਏ। ਇਹ ਸਾਰੇ ਬੀਜ ਜਿਹੜੇ ਨੇ ਇੱਕ ਇੱਕ ਮੁੱਠ ਤੁਸੀਂ ਲੈ ਸਕਦੇ ਹੋ। ਜੇ ਤੁਹਾਡਾ ਦਿਲ ਕਰੇ ਥੋੜਾ ਜਿਹਾ ਘੱਟ ਰੱਖਣਾ ਬੀਜ, ਥੋੜਾ ਘੱਟ ਰੱਖ ਲਓ। ਜੇ ਤੁਹਾਡਾ ਮਨ ਕਰੇ ਵੀ ਥੋੜਾ ਜਿਹਾ ਵੱਧ ਪਾਉਣਾ ਆ, ਤਾਂ ਇਹਨਾਂ ਚੀਜ਼ਾਂ ਦਾ ਬੀਜ ਵੱਧ ਵੀ ਪਾ ਸਕਦੇ ਆ। ਹਾਂ, ਪਾਲਕ ਦਾ ਬੀਜ ਜਿਹੜਾ ਆ ਉਹ ਤੁਸੀਂ ਹੋਰ ਵੀ ਪਾ ਸਕਦੇ ਆ, ਕੋਈ ਨੁਕਸਾਨ ਨਹੀਂ ਹੈਗਾ ਇਹਨਾਂ ਦੇ ਵਿੱਚੋਂ ਕਿਸੇ ਵੀ ਚੀਜ਼ ਦਾ। ਇਹ ਸਾਰੇ ਬੀਜ ਜਿਹੜੇ ਨੇ ਤੁਸੀਂ ਇੱਕ ਕੜਾਹੀਏ ਆਦਿ ਦੇ ਵਿੱਚ ਇਕੱਠੇ ਕਰ ਲਓ, ਉਹਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ, ਰਲਾ ਦੇਣਾ ਆ। ਰਲਾ ਕੇ ਤੁਸੀਂ ਫੇਰ ਹੀ ਛਿੱਟਾ ਦੇਣਾ। ਤੇ ਜਦੋਂ ਇਹ ਸਾਰੇ ਰਲੇ ਹੋਏ ਬੀਜ ਖੇਤ ਵਿੱਚ ਉੱਗਣਗੇ, ਅਸੀਂ ਉਹਨਾਂ ਨੂੰ ਕੱਟਾਂਗੇ ਪੱਤਿਆਂ ਨੂੰ, ਉਸ ਚਾਰੇ ਨੂੰ, ਤਾਂ ਉਹ ਬਣੇਗਾ ਪਸ਼ੂਆਂ ਦਾ ਇੱਕ ਬਹੁਤ ਹੀ ਸੰਤੁਲਿਤ ਚਾਰਾ। ਕਿਉਂਕਿ ਬਜ਼ੁਰਗ ਜਿਹੜੇ ਸੀਗੇ ਉਹ ਇਸੇ ਤਰ੍ਹਾਂ ਰਲਾ ਕੇ ਚੀਜ਼ਾਂ ਨੂੰ ਬੀਜਦੇ ਹੁੰਦੇ ਸੀਗੇ। ਕੋਈ ਨਵੀਂ ਚੀਜ਼ ਨਹੀਂ ਅਸੀਂ ਦੱਸ ਰਹੇ, ਅਸੀਂ ਉਹੀ ਚੀਜ਼ਾਂ ਦੱਸ ਰਹੇ ਹਾਂ ਜੋ ਪਰੰਪਰਾਗਤ ਤੌਰ ਤੇ ਪੰਜਾਬ ਦੇ ਵਿੱਚ ਚੱਲੀਆਂ ਆਉਂਦੀਆਂ ਸੀਗੀਆਂ, ਤੇ ਅਸੀਂ ਵੀ ਬਜ਼ੁਰਗਾਂ ਤੋਂ ਹੀ ਸਿੱਖ ਕੇ, ਉਹਨਾਂ ਤੋਂ ਸਮਝ ਲਓ ਪੜ੍ਹ ਕੇ, ਕਲਾਸਾਂ ਲਾ ਕੇ ਇਹ ਚੀਜ਼ਾਂ ਤਿਆਰੀ ਕਰਕੇ ਸਿੱਖ ਕੇ ਤੁਹਾਨੂੰ ਦੱਸਦੇ ਹਾਂ। ਦੋਸਤੋ, ਬੀਜਾਂ ਦੇ ਬਾਰੇ ਮੈਨੂੰ ਗੱਲ ਯਾਦ ਆਈ ਆ ਕਿ ਜਦੋਂ ਕੋਈ ਵੀ ਬੀਜ ਤੁਸੀਂ ਜਿਹੜਾ ਬੀਜਣਾ ਹੋਵੇ, ਚਾਹੇ ਕੋਈ ਵੀ ਹੋਵੇ, ਗੱਲ ਇਹ ਨਹੀਂ ਕਿ ਉਹ ਚਾਰੇ ਦਾ ਹੈ, ਉਹ ਕੋਈ ਵੀ ਹੈ, ਚਾਹੇ ਉਹ ਕਿਸੇ ਬੂਟੇ ਦਾ ਹੀ ਹੋਵੇ, ਕੋਈ ਵੀ ਬੀਜ ਹੈ, ਸਿਆਣੇ ਕਹਿੰਦੇ ਆ ਉਹਨੂੰ ਮਿੱਠਾ ਜਾਂ ਲੂਣ ਇਹ ਨਹੀਂ ਲੱਗਣੇ ਚਾਹੀਦੇ। ਯਾਨੀ ਕਿ ਜਿਸ ਲਿਫਾਫੇ ਆਦਿ, ਬੋਰੇ ਆਦਿ ਦੇ ਵਿੱਚ ਜਾਂ ਭਾਂਡੇ 'ਚ ਤੁਸੀਂ ਉਹ ਚੀਜ਼ ਰੱਖਣੀ ਆ, ਉਹ ਬਿਲਕੁਲ ਸਾਫ਼ ਹੋਣਾ ਚਾਹੀਦਾ, ਧੋਤਾ ਸਵਾਰਿਆ ਹੋਵੇ, ਤੁਹਾਡੇ ਹੱਥਾਂ ਨੂੰ ਵੀ ਮਿੱਠਾ ਜਾਂ ਲੂਣ ਨਾ ਲੱਗਿਆ ਹੋਵੇ। ਹੁਣ ਉਹਦਾ ਕਾਰਨ ਤੁਸੀਂ ਪੁੱਛ ਸਕਦੇ ਆ ਮੈਨੂੰ। ਦੇਖੋ, ਜਰਮੀਨੇਸ਼ਨ ਪਾਵਰ ਜਿਹੜੀ ਹੁੰਦੀ ਆ, ਉੱਗਣ ਦੀ ਸ਼ਕਤੀ ਜਿਹੜੀ ਇੱਕ ਬੀਜ ਦੀ ਹੁੰਦੀ ਆ, ਜਦੋਂ ਮਿੱਠੇ ਜਾਂ ਲੂਣ ਵਾਲਾ ਹੱਥ ਲੱਗ ਗਿਆ ਜੀ ਤੇ ਉਹ ਘਟ ਜਾਂਦੀ ਆ। ਬਸ ਇੰਨੀ ਕੁ ਗੱਲ ਆ ਜੀ। ਬਜ਼ੁਰਗਾਂ ਦਾ ਇੱਕ ਤਰੀਕਾ ਪਾਣੀ ਲਾਉਣ ਦਾ। ਬਜ਼ੁਰਗ ਪਾਣੀ ਕਿੱਦਾਂ ਲਾਉਂਦੇ ਹੁੰਦੇ ਸੀ ਵੱਡੇ ਵਡੇਰੇ? ਕਿਉਂਕਿ ਆਪਾਂ ਖੜੇ ਪਾਣੀ 'ਚ ਇਹਨੂੰ ਬੀਜ ਦਿੱਤਾ। ਜਦੋਂ ਆਪਾਂ ਖੜੇ ਪਾਣੀ 'ਚ ਬੀਜਿਆ ਨਾ ਜੀ, ਤਾਂ ਫਿਰ ਇਹਦੇ ਵਿੱਚੋਂ ਉਹ ਪਾਣੀ ਵੀ ਕੁਝ ਸਮਾਂ ਲਊਗਾ ਸੁੱਕਣ ਨੂੰ। ਫਿਰ ਕੀ ਹੁੰਦਾ, ਚਾਰਾ ਉੱਗ ਜਾਂਦਾ। ਕੁਝ ਦਿਨਾਂ ਬਾਅਦ ਉੱਗ ਗਿਆ, ਇਹ ਚਾਰੇ ਨੇ ਹਰਾ ਹੀ ਰਹਿਣਾ ਆ। ਉੱਗੇ ਹੋਏ ਚਾਰੇ ਨੇ ਕੁਝ ਦਿਨਾਂ ਬਾਅਦ ਫਿਰ ਉਹ ਸੁੱਕਦਾ ਆ ਨਾ ਜਦੋਂ ਪਾਣੀ, ਫਿਰ ਤੁਸੀਂ ਉਹਨੂੰ ਸੁੱਕਣ ਦੇਣਾ ਚੰਗੀ ਤਰ੍ਹਾਂ। ਫਿਰ ਚਾਰੇ ਨੇ ਥੋੜਾ ਜਿਹਾ ਮੁਰਝਾਉਣਾ ਸ਼ੁਰੂ ਕਰ ਦੇਣਾ ਚਾਰੇ ਨੇ। ਜਦੋਂ ਚਾਰਾ ਮੁਰਝਾਉਣਾ ਸ਼ੁਰੂ ਹੋ ਗਿਆ, ਫਿਰ ਤੁਸੀਂ ਉਸ ਵਕਤ ਉਹਦੀ ਲੋੜ ਮੁਤਾਬਕ ਪਾਣੀ ਲਾਉਣਾ। ਇਹਨੂੰ ਬਜ਼ੁਰਗ ਕਹਿੰਦੇ ਹੁੰਦੇ ਸੀ ਚਾੜ ਕੇ ਪਾਣੀ ਲਾਉਣਾ ਆ।
ਤੇ ਇਹ ਤੁਸੀਂ ਜ਼ਰੂਰ ਨੋਟ ਰੱਖਿਓ, ਜੇ ਕੋਈ ਵੱਧ ਪਾਣੀ ਲਾਉਂਦਾ ਉਹ ਕੋਈ ਵੱਡੀ ਵਧੀਆ ਗੱਲ ਨਹੀਂ ਹੈਗੀ ਬਹੁਤੀ, ਤਾਂ ਤੁਸੀਂ ਜਿਹੜਾ ਪਾਣੀ ਲਾਉਣਾ ਆ ਉਹਨੂੰ ਘੱਟ ਰੱਖੋ। barseem ਕਿਉਂ ਇੱਕ ਬਹੁਤ ਹੀ ਵਧੀਆ ਚਾਰਾ ਆ, ਤੇ ਆਪਾਂ ਤਾਂ ਫਿਰ ਇਹਨੂੰ ਬੀਜ ਹੀ ਬਹੁਤ ਸਾਰੇ ਬੀਜਾਂ ਨੂੰ ਰਲਾ ਕੇ ਰਹੇ ਆ ਨਾ, ਤਕਰੀਬਨ ਇਹ 15 ਬੀਜ ਮੇਰੇ ਖਿਆਲ ਨਾਲ ਬਣ ਗਏ ਹੋਣੇ ਆ ਗਿਣਤੀ ਕਰੀਏ ਤਾਂ। ਤੇ 15 ਬੀਜਾਂ ਨੂੰ ਜਦੋਂ ਆਪਾਂ ਰਲਾ ਕੇ ਬੀਜਿਆ ਤਾਂ ਹੁਣ ਨੋਟ ਕਰੋ ਜੀ ਇਹਦੇ ਗੁਣ ਕੀ ਨੇ। ਸਭ ਤੋਂ ਪਹਿਲੀ ਚੀਜ਼, ਇਹ ਪਸ਼ੂਆਂ ਦਾ ਮਨਪਸੰਦ ਚਾਰਾ ਆ, ਪਸ਼ੂ ਇਹਨੂੰ ਖੁਸ਼ ਹੋ ਕੇ ਖਾਂਦੇ ਆ। ਇਹਨੂੰ ਆਪਾਂ ਪਸ਼ੂਆਂ ਦਾ ਸੁਪਰ ਫੂਡ ਵੀ ਕਹਿ ਸਕਦੇ ਹਾਂ। ਨੰਬਰ 2, ਇਹ ਪਸ਼ੂਆਂ ਦਾ ਰਲਿਆ ਮਿਲਿਆ ਚਾਰਾ ਹੋਣ ਕਰਕੇ ਬਹੁਤ ਹੀ ਪੌਸ਼ਟਿਕ ਚਾਰਾ ਬਣ ਜਾਂਦਾ, ਸੰਤੁਲਿਤ ਚਾਰਾ ਬਣ ਜਾਂਦਾ ਆ। ਇਹ ਚਾਰਾ ਜਿਹੜਾ ਆ ਨਾ ਜੀ, ਇਹ ਪਸ਼ੂਆਂ ਦਾ ਦੁੱਧ ਵਧਾਉਂਦਾ ਆ। ਕਿਉਂ? ਕਿਉਂਕਿ ਇਹਦੇ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਹੁੰਦੀ ਆ, ਇਸ ਕਰਕੇ ਇਹ ਦੁਧਾਰੂ ਪਸ਼ੂਆਂ ਦਾ ਦੁੱਧ ਵਧਾਉਂਦਾ ਆ। ਇਹ ਚਾਰਾ ਮੱਝਾਂ, ਗਾਵਾਂ, ਘੋੜਿਆਂ ਅਤੇ ਬੱਕਰੀਆਂ ਦੇ ਲਈ ਉੱਤਮ ਚਾਰਾ, ਸਭ ਤੋਂ ਉੱਤਮ ਚਾਰਾ ਕਹਿੰਦੇ ਮੰਨਿਆ ਜਾਂਦਾ ਆ। ਇਹ ਫਸਲ ਦੇ ਉੱਤੇ ਖਰਚਾ ਬਹੁਤ ਘੱਟ ਆਉਂਦਾ ਆ ਤੇ ਇਹ ਖਰਚਾ ਘਟਾਉਣ ਵਾਲੀ ਫਸਲ ਵੀ ਮੰਨੀ ਜਾਂਦੀ ਹੈ। ਇਸ ਚਾਰੇ ਦੇ ਵਿੱਚ ਪ੍ਰੋਟੀਨ ਦੀ ਮਾਤਰਾ 18 ਤੋਂ 22% ਤੱਕ ਹੁੰਦੀ ਆ। ਇਸੇ ਤਰ੍ਹਾਂ ਇਸ ਚਾਰੇ ਦੇ ਵਿੱਚ ਵਿਟਾਮਿਨ ਸੀ, ਡੀ ਤੇ ਈ ਭਰਪੂਰ ਮਾਤਰਾ 'ਚ ਹੁੰਦੇ ਆ। ਕੈਲਸ਼ੀਅਮ ਅਤੇ ਫਾਸਫੋਰਸ ਵੀ ਇਸ ਚਾਰੇ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪਾਏ ਜਾਂਦੇ ਨੇ। ਇਹ ਚਾਰਾ ਸਰਦੀਆਂ ਦੀ ਰੁੱਤ ਤੋਂ ਲੈ ਕੇ ਬਸੰਤ ਰੁੱਤ ਤੱਕ ਲਗਾਤਾਰ ਸਾਨੂੰ ਚਾਰਾ ਦਿੰਦਾ ਆ। ਕੁਝ ਚੀਜ਼ਾਂ ਦੀਆਂ ਸਾਵਧਾਨੀਆਂ ਜਿਹੜੀਆਂ ਵਰਤਣੀਆਂ ਹੁੰਦੀਆਂ ਉਹ ਜ਼ਰੂਰ ਆਪਾਂ ਨੋਟ ਕਰਨੀਆਂ ਚਾਹੀਦੀਆਂ। ਸਾਵਧਾਨੀ ਨੰਬਰ 1, ਜੇ ਆਪਾਂ ਗੱਲ ਕਰੀਏ, ਅਸੀਂ ਸਲਾਹ ਨਹੀਂ ਦਿੰਦੇ ਤੁਹਾਨੂੰ ਕਿ ਕੋਈ ਸਪਰੇਅ ਕਰਨ ਦੀ ਲੋੜ ਆ, ਕੋਈ ਵੀ ਤੁਹਾਨੂੰ ਖਾਦ ਵਗੈਰਾ ਪਾਉਣ ਦੀ ਲੋੜ ਆ। ਜਿੱਥੇ ਜਿੱਥੇ ਵੀ ਤੁਹਾਨੂੰ ਫਸਲ ਕਮਜ਼ੋਰ ਦਿਸੇ, ਜਿੱਥੇ ਵੀ ਦਿਸੇ, ਉੱਥੇ ਤੁਸੀਂ ਹਲਕਾ ਜਿਹਾ ਯੂਰੀਏ ਦਾ ਛਿੱਟਾ ਦੇ ਸਕਦੇ ਹੋ। ਹਲਕਾ ਜਿਹਾ, ਜ਼ਰੂਰੀ ਨਹੀਂ, ਜਿੱਥੇ ਤੁਹਾਨੂੰ ਲੱਗਦਾ ਇਸ ਖੂੰਜੇ ਜਾਂ ਇਸ ਜਗ੍ਹਾ ਦੇ ਉੱਤੇ ਕਮਜ਼ੋਰ ਆ। ਪਰ ਜਦੋਂ ਤੁਸੀਂ ਰੂੜੀ ਪਾਈ ਹੋਈ ਤਾਂ ਸ਼ਾਇਦ ਤੁਹਾਨੂੰ ਉਹਦੀ ਲੋੜ ਨਹੀਂ ਪਊਗੀ। ਫਿਰ ਵੀ ਅਗਰ ਤੁਹਾਨੂੰ ਕਿਤੇ ਲੱਗਦਾ ਆ ਤਾਂ ਅਸੀਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਹਲਕਾ ਜਿਹਾ ਛਿੱਟਾ ਦੇਣਾ, ਜਿਹਦੇ ਨਾਲ ਕਿ ਉਹਨੂੰ ਹੈਲਪ ਹੋ ਜਾਵੇ ਵਿਚਾਰੇ ਨੂੰ। ਚਾਰਾ ਹੁੰਦਾ ਹੈ ਜੀ, ਇਹਦੇ 'ਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਹਰਾ ਚਾਰਾ ਹੁੰਦਾ ਆ। ਇਹਦੇ ਨਾਲ ਡਰ ਹੁੰਦਾ ਆ ਕਿ ਪਸ਼ੂ ਨੂੰ ਮੋਕ ਲੱਗਣ ਦੇ ਚਾਂਸ ਹੁੰਦੇ ਆ ਪਸ਼ੂ ਨੂੰ। ਹੋ ਸਕਦਾ ਪਸ਼ੂ ਨੂੰ ਮੋਕ ਲੱਗੇ, ਪਰ ਜੇ ਮੋਕ ਲੱਗੇ ਤਾਂ ਉਹਦਾ ਇੱਕ ਤਰੀਕਾ ਬਜ਼ੁਰਗ ਕੀ ਵਰਤਦੇ ਸੀ, ਉਹ ਵਰਤਦੇ ਸੀਗੇ, ਉਹ ਕੀ ਕਰਦੇ ਸੀਗੇ, ਜਿਵੇਂ ਅੱਜ ਪੱਠੇ ਵੱਢ ਲੈ, ਦੁਪਹਿਰ ਨੂੰ ਵੱਢ ਲੈ, ਕਿਉਂਕਿ ਠੰਡ ਦਾ ਮੌਸਮ ਆ, ਪੱਠੇ ਖਰਾਬ ਨਹੀਂ ਹੋਣੇ ਹੈਗੇ, ਕੱਲ੍ਹ ਤੱਕ ਉਹਨਾਂ ਨੂੰ ਪਏ ਰਹਿਣ ਦਿਓ, ਤਦ ਤੱਕ ਪੱਠੇ ਦੇ ਵਿੱਚੋਂ ਬਹੁਤ ਸਾਰਾ ਪਾਣੀ ਜਿਹੜਾ ਉਹ ਸੋਖ ਹੋ ਜਾਂਦਾ ਆ, ਠੀਕ ਹੈ ਜੀ। ਤੇ ਫਿਰ ਉਸ ਪੱਠੇ ਦੇ ਵਿੱਚੋਂ ਜਦੋਂ ਸੋਖਿਆ ਗਿਆ ਪਾਣੀ ਤੇ ਫਿਰ ਤੁਸੀਂ ਉਹਨੂੰ ਕੁਤਰ ਲਓ।
ਹਾਂ, ਬਾਕੀ ਤੁਸੀਂ ਤੂੜੀ ਤਾਂ ਰਲਾਉਂਦੇ ਹੀ ਹੋ, ਜਿੰਨੀ ਵੀ ਤੁਹਾਨੂੰ ਲੋੜ ਮੁਤਾਬਕ ਲੱਗਦਾ ਆ ਉਹ ਤੁਸੀਂ ਰਲਾ ਲਓ, ਤਾਂ ਉਹ ਰਲਾਉਂਦੇ ਰਿਹਾ ਕਰੋ, ਜ਼ਰੂਰੀ ਆ। ਇਹਨੂੰ ਸੁਧਾ ਨਹੀਂ ਆਪਾਂ ਪਾ ਸਕਦੇ, ਇਹ ਤਾਂ ਕਾਮਨ ਜਿਹੀ ਗੱਲ ਆ। ਤੇ ਆਖਰੀ ਚੀਜ਼ ਜਿਹੜੀ ਆਪਾਂ ਅੱਗੇ ਵੀ ਰਿਪੀਟ ਕਰ ਚੁੱਕੇ ਹਾਂ ਕਿ ਪਸ਼ੂਆਂ ਨੂੰ ਜਿਹੜਾ ਲੂਣ ਦੇਣਾ ਆ, ਉਹ ਹਫਤੇ ਵਿੱਚ ਤਕਰੀਬਨ 2 ਵਾਰ ਦਿਓ। ਤੇ ਮੈਂ ਫਿਰ ਕਹਿੰਦਾ ਕਿ ਡਲਾ ਜਿਹੜਾ ਆ ਉਹਦੀ ਖੌਲੀ 'ਚ ਸੈੱਟ ਦਿਓ, ਉਹ ਆਪੇ ਹੀ ਚੱਟ ਲਊਗਾ। ਇੱਕ ਗੱਲ ਹੋਰ ਕਿ ਪਸ਼ੂਆਂ ਦੀ ਖੌਲੀ ਸਾਫ਼ ਕਰਦੇ ਰਹੋ, ਇਹ ਪਸ਼ੂ ਦੀ ਸਿਹਤ ਦੇ ਲਈ ਬਹੁਤ ਜ਼ਰੂਰੀ ਚੀਜ਼ ਹੁੰਦੀ ਆ। ਸੋ ਹਰ ਰੋਜ਼ ਕਰੋ ਸਾਫ਼ ਤੇ ਚੰਗੀ ਗੱਲ ਹੈ, ਕੱਪੜੇ ਦੇ ਨਾਲ, ਸਾਫ਼ ਕੱਪੜੇ ਨਾਲ ਕਰ ਦਿਓ। ਕਮੈਂਟ ਕਰਕੇ ਦੱਸਣਾ ਤੁਹਾਡੇ ਵਿੱਚੋਂ ਉਹ ਕਿਹੜੇ ਦੋਸਤ ਆ ਜਿਹੜੇ barseem ਨੂੰ ਇਦਾਂ ਬੀਜਦੇ ਆ। ਜੇ ਕਿਸੇ ਨੇ ਨਹੀਂ ਬੀਜਿਆ ਤੇ ਉਹ ਇਸ ਵਾਰੀ ਜ਼ਰੂਰ ਬੀਜਿਓ। ਤੇ ਕਦੇ ਤੋਂ ਤੁਹਾਡੇ ਕੋਈ ਤਜਰਬੇ ਜਿਹੜੇ ਨੇ ਉਹ ਇਸ ਚਾਰੇ ਨੂੰ ਲੈ ਕੇ, ਉਹ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਆ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਹਾਂ, ਲਾਈਕ ਵਾਲਾ ਬਟਨ ਦੱਬ ਕੇ ਵੀਡੀਓ ਨੂੰ ਅੱਗੇ ਕਿਸਾਨ ਵੀਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਧੰਨਵਾਦ, ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।